ਸੰਤ ਕੇ ਦੁਖਨ ਕਿੱਥੇ ਜਾਂਦਾ ਹੈ? ਨਰਕਾਂ ਦੇ ਵਿੱਚ। ਪਾਤਸ਼ਾਹ ਜੀਆਂ ਨੇ ਬਾਣੀ ਦੇ ਵਿੱਚ ਲਿਖ ਦਿੱਤਾ ਹੈ ਕਿ ਕਿੱਥੇ ਜਾਣਾ ਹੈ? ਨਰਕਾਂ ਦੇ ਵਿੱਚ। ਭਗਤ ਕੀ ਨਿੰਦਾ ਕੰਧ ਛਿਦਾਵੇ। ਕੰਧ ਕੰਧ ਨੂੰ ਹੀ ਕਹਿੰਦੇ ਹੈ, ਤੇ ਕੰਧ ਕਿਸ ਨੂੰ ਆਖਿਆ ਹੈ? ਇਸ ਸਰੀਰ ਨੂੰ ਆਖਿਆ ਹੈ। ਪਾਤਸ਼ਾਹ ਸਮਝਾਉਂਦੇ ਨੇ ਕਿ ਜਿਹੜਾ ਰੱਬ ਦੇ ਭਗਤਾਂ ਦੀ ਨਿੰਦਿਆ ਕਰਦਾ, ਉਹਨਾਂ ਨੂੰ ਦੁੱਖ ਦਿੰਦਾ, ਉਹਨਾਂ 'ਚ ਦੋਸ਼ ਲਾਉਂਦਾ ਹੈ, ਤੇ ਭਗਤ ਕੀ ਨਿੰਦਾ ਕੀ ਕਰਦੀ? ਕੰਧ ਛਿਦਾਵੇ। ਤੇ ਉਹਦੀ ਜਿਹੜੀ ਇਹ ਮਾਨਸ ਦੇਹੀ ਹੈ ਨਾ, ਇਹ ਬਾਰੀ ਮਿਲਦੀ ਹੈ, ਤੇ ਪਾਤਸ਼ਾਹ ਕੀ ਕਰਦੇ ਨੇ, ਉਹਦੀ ਇਹ ਕੰਧ ਜਿਹੜੀ ਹੈ, ਸਰੀਰ ਡਿੱਗ ਜਾਂਦਾ ਹੈ। ਜਿੱਦਾਂ ਹੁਣ ਕੀ ਹੁੰਦਾ ਹੈ ਕਿ ਬਾਰੀ ਤਾਂ ਆਈ ਮਨੁੱਖਾ ਦੇਹੀ ਦੀ, ਤੇ ਪਾਤਸ਼ਾਹ ਬਾਣੀ 'ਚ ਲਿਖਦੇ ਨੇ ਕਿ ਕਈ ਕੋਟ ਗਰਭ ਮਹਿ ਹਿਰੈ, ਉਹ ਕੰਧ ਜਿਹੜੀ ਹੈ ਅਜੇ ਸਰੀਰ ਬਾਹਰ ਤਾਂ ਅਜੇ ਆਇਆ ਨਹੀਂ ਤੇ ਪਹਿਲੇ ਹੀ ਡਿੱਗ ਪਈ ਹੈ। ਕੀ ਹੈ? ਪਹਿਲੇ ਹੀ ਡਿੱਗ ਪਈ ਹੈ ਨਾ, ਕਿਉਂਕਿ ਇਹ ਸਾਡਾ ਪਿਛਲਾ ਪੂਰਬਲਾ ਜਿਹੜਾ ਨਾਲ ਤੁਰਿਆ ਆ ਰਿਹਾ ਹੈ ਨਾ, ਤੇ ਉਹ ਪੂਰਬਲੇ ਕਰਮਾਂ ਦਾ ਬੀਜਿਆ ਬੀਜ ਇਹ ਸਾਨੂੰ ਖਾ ਨਾ ਪੈ ਰਿਹਾ ਹੈ। ਠੀਕ ਹੈ ਨਾ ਜੀ। ਦੂਸਰਾ ਇਹ ਕਿ ਭਗਤ ਕੀ ਨਿੰਦਾ ਕੰਧ ਛਿਦਾਵੇ, ਕਿ ਆਤਮਿਕ ਪਾਸ਼ੇ ਵਾਲਾ ਇਹਦਾ ਕੋਠਾ ਹੀ ਢਹਿ ਜਾਂਦਾ ਕਿ ਕਦੀ ਜ਼ਿੰਦਗੀ 'ਚ ਇਹਦੇ ਵਿੱਚ ਵੀ ਮੈਂ ਬੈਠ ਸਕਾਂ, ਹੈ ਨਾ। ਭਗਤ ਕੀ ਨਿੰਦਾ ਕੰਧ ਛਿਦਾਵੈ, ਭਗਤ ਕੀ ਨਿੰਦਾ ਨਰਕ ਪਹੁੰਚਾਵੈ, ਹੈ ਨਾ ਜੀ। ਜਿਨ੍ਹਾਂ ਨੇ ਪਾਤਸ਼ਾਹ ਸਮਝਾਉਂਦੇ ਇਹੀ ਆਖਿਆ ਕਿ ਨਰਕਾਂ 'ਚ ਜਾਏਗਾ, ਤੋ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਜਿਨ੍ਹਾਂ ਨੇ ਉਸ ਅਕਾਲ ਪੁਰਖ ਦੇ ਬਖਸ਼ਿਆ ਹੋਇਆਂ ਦੀ ਜਿਹੜੇ ਉਹਦੇ 'ਚ ਅਭੇਦ ਹੋਏ ਨੇ, ਤੇ ਪਾਤਸ਼ਾਹ ਇਹ ਸਮਝਾ ਰਹੇ ਨੇ ਜਿਹੜਾ ਉਹਨਾਂ ਦੀ ਨਿੰਦਿਆ, ਉਹਨਾਂ ਦੇ ਦੁੱਖ ਦਵੇਗਾ, ਤੇ ਪਾਤਸ਼ਾਹ ਕਹਿੰਦੇ ਉਹਨੂੰ ਅਵੱਸੇ ਹੀ ਨਰਕ ਭੋਗਣੇ ਪੈਣਗੇ। ਭਗਤ ਕੀ ਨਿੰਦਾ ਨਰਕ ਪਹੁੰਚਾਵੈ, ਹੈ ਨਾ ਜੀ। ਭਗਤ ਕੀ ਨਿੰਦਾ ਗਰਭ ਮੈਂ ਗਲੈ। ਜਿਹਨੇ ਖੁਦਾ ਦੇ ਭਗਤਾਂ ਦੀ ਨਿੰਦਿਆ ਕਰਨੀ ਹੈ, ਉਹਨਾਂ ਨੂੰ ਮਾੜਾ ਬੋਲਣਾ ਹੈ, ਉਹਨਾਂ ਨੂੰ ਵਾਰ-ਵਾਰ ਗਰਭ ਦੇ ਵਿੱਚ ਗਲਣਾ ਵੀ ਪੈਣਾ ਹੈ। ਭਗਤ ਕੀ ਨਿੰਦਾ ਰਾਜ ਤੇ ਟਲੈ। ਪਾਤਸ਼ਾਹ ਸਮਝਾਉਂਦੇ ਨੇ ਕਿ ਉਹਨੂੰ ਕਿਤੇ ਭੁੱਲ ਕੇ ਵੀ ਐ ਨਹੀਂ ਰਾਜਾਂ ਵਾਲਾ ਕਿਤੇ ਸੁੱਖ ਨਹੀਂ ਮਿਲ ਸਕਦਾ ਹੈ। ਠੀਕ ਹੈ ਨਾ ਜੀ। ਕਿਉਂ? ਇਸ ਨੇ ਉਸ ਦੇ ਪਿਆਰਿਆਂ ਦੀ ਕੀ ਕੀਤੀ ਹੈ? ਨਿੰਦਾ ਕੀਤੀ ਹੈ। ਤੋ ਇਸ ਕਰਕੇ ਜਿਹੜੇ ਵੀ ਭਗਤਾਂ ਦੀ ਨਿੰਦਿਆ ਕਰਦੇ ਨੇ, ਤੇ ਪਾਤਸ਼ਾਹ ਕਹਿੰਦੇ ਨੇ ਕਿ ਉਹਨਾਂ ਨੂੰ ਅਵੱਸੈ ਨਰਕ ਜਿਹੜੇ ਨੇ ਉਹ ਭੋਗਣੇ ਪੈਂਦੇ ਨੇ। ਹਾਂਜੀ।